ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਘਰਾਚੋਂ ਵਿਖੇ 3 ਕਰੋੜ 66 ਲੱਖ ਰੁਪਏ ਦੀ ਕੀਮਤ ਦੇ ਨਾਲ 18 ਫੁੱਟੇ ਰੋਡ ਅਤੇ 10 ਫੁੱਟ ਸੜਕਾਂ ਬਣਾਈਆਂ ਜਾ ਰਹੀਆਂ ਹਨ। ਇਸ ਨੂੰ ਦੇਖਦੇ ਹੋਏ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ, ਜਿਨ੍ਹਾਂ ਦੇ ਨਾਲ ਪਿੰਡ ਦੇ ਸਰਪੰਚ ਦਲਜੀਤ ਸਿੰਘ ਘਰਾਚੋਂ, ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜੱਗਾ ਝਨੇੜੀ ਅਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਪਹੁੰਚੇ ਹਨ ਅਤੇ ਨਤਮਸਤਕ ਹੋ ਰਹੇ ਹਨ ਡੇਰਾ ਬਾਬਾ ਰੋਹੀਆਂ ਵਾਲਾ ਘਰਾਚੋਂ ਵਿਖੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਨਤਮਸਤਕ ਹੋ ਰਹੇ ਹਨ, ਉੱਥੇ ਅੱਜ ਇਹਨਾਂ ਨੇ ਉਦਘਾਟਨ ਦੇ ਕੇ ਬਹੁਤ ਵੱਡੀ ਸੌਗਾਤ ਦਿੱਤੀ ਹੈ, ਕਿਉਂਕਿ ਇਹ ਸੜਕਾਂ ਦੇ ਬਣਨ ਦੇ ਨਾਲ ਜਿੱਥੇ ਲੋਕਾਂ ਨੂੰ ਆਉਣ ਜਾਣ ਦੇ ਰਸਤਿਆਂ ਦੇ ਵਿੱਚ ਸਹੂਲਤ ਵੱਡੀ ਮਿਲੇਗੀ, ਉੱਥੇ ਇਹ ਸੜਕਾਂ ਬਣਨ ਦੇ ਨਾਲ ਡੇਰਾ ਬਾਬਾ ਰੋਹੀਆਂ ਵਾਲੇ ਵਿੱਚ ਪਹੁੰਚਣਾ ਕਰਨਾ ਸੁਖਾਲਾ ਹੋਵੇਗਾ, ਕਿਉਂਕਿ ਬਰਸਾਤਾਂ ਦੇ ਟਾਈਮ ਇਹ ਰਸਤੇ ਵਿੱਚ ਇੱਕ ਨਾਰਮਲ ਸੜਕਾਂ ਬਣੀਆਂ ਹੋਈਆਂ ਸਨ, ਪਰ ਜਦੋਂ ਇਹ ਸੜਕਾਂ ਬਣ ਜਾਣਗੀਆਂ ਤਾਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਗੱਲ ਬਣ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਉਦਘਾਟਨ ਕੀਤੇ ਜਾ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਦਲਜੀਤ ਸਿੰਘ ਘਰਾਚੋਂ ਸਰਪੰਚ ਅਤੇ ਮਾਰਕੀਟ ਕਮੇਟੀ ਦੇ ਅਧਿਕਾਰੀ ਵੀ ਪਹੁੰਚੇ ਹੋਏ ਹਨ, ਜੋ ਖੜ੍ਹੇ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਵੀ ਖੜ੍ਹੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਸੌਗਾਤ ਅੱਜ ਪਿੰਡ ਘਰਾਚੋਂ ਨੂੰ ਮਿਲੀ ਹੈ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਪਿੰਡਾਂ ਦੇ ਵਿੱਚ ਚੱਲ ਰਹੀਆਂ ਹੋਰ ਸੜਕਾਂ ਦੇ ਕੰਮ ਕਾਰਜ ਬਾਰੇ ਵੀ ਪੁੱਛਿਆ ਗਿਆ, ਜਦੋਂ ਉਹਨਾਂ ਨੇ ਕਿਹਾ ਕਿ ਜਲਦੀ ਟੈਂਡਰ ਲੱਗ ਕੇ ਉਹਨਾਂ ਦੀ ਵੀ ਮੁਰੰਮਤ ਕੀਤੀ ਜਾਊਗੀ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕਿਹਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ।
ਮੈਡਮ, ਵਿਕਾਸ ਕਾਰਜਾਂ ਨੂੰ ਲੈ ਕੇ ਅੱਜ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ, ਅੱਜ ਨਗਰ ਘਰਾਚੋਂ ਪਹੁੰਚੇ ਆ। ਸਾਰੇ ਮੰਡੀ ਬੋਰਡ ਦੇ ਅਧਿਕਾਰੀ ਸਾਰੇ ਨਾਲ ਖੜ੍ਹੇ ਆ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਖੜ੍ਹੇ ਆ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਜੀ, ਸਾਰੀ ਟੀਮ ਦੇ ਨਾਲ ਅੱਜ ਤਕਰੀਬਨ 3 ਕਰੋੜ 63 ਲੱਖ ਦੀ ਲਾਗਤ ਦੇ ਨਾਲ ਤਕਰੀਬਨ 8 ਕਿਲੋਮੀਟਰ ਜਿਹੜੀ ਲੰਬਾਈ ਦੀਆਂ ਚਾਰ ਸੜਕਾਂ ਨੇ ਜਿਹੜੀਆਂ ਨਗਰ ਘਰਾਚੋਂ ਦੇ ਵਿੱਚ, ਜਿਹਦਾ ਅਸੀਂ ਅੱਜ ਉਦਘਾਟਨ ਕਰਨ ਦੇ ਲਈ ਪਹੁੰਚੇ ਹਾਂ, ਜਿਹਦੇ 'ਚ ਗਿਆਨੀ ਨਿਰਮਲ ਸਿੰਘ ਜੀ ਵਾਲਾ ਜਿਹੜਾ ਪਹਾ ਹੈਗਾ, ਉਹ ਵੀ 18 ਫੁੱਟ ਜਿਹੜਾ ਰੋਡ ਜਿਹੜੀ ਬਣਨ ਜਾ ਰਹੀ ਹੈ ਤੇ ਬਾਬਾ ਰੋਹੀ ਜੀ, ਜਿੱਥੇ ਆਪਾਂ ਹੁਣੀ ਨਤਮਸਤਕ ਹੋਏ ਆ, ਉਦਘਾਟਨ ਕੀਤਾ, ਇੱਥੇ ਜਿਹੜਾ ਮੇਨ ਰੋਡ ਤੋਂ ਲੈ ਕੇ 18 ਫੁੱਟ ਜਿਹੜਾ ਰਸਤਾ, ਉਹ ਵੀ 18 ਫੁੱਟ ਬਣੂਗਾ ਤੇ ਜਿਹੜੀ ਬਾਬਾ ਜੀ ਦੇ ਇੱਥੇ ਡੇਰੇ ਨੂੰ ਜਿਹੜੀ ਪਹੀ ਲੱਗਦੀ ਹੈ, ਤਕਰੀਬਨ 1 ਕਿਲੋਮੀਟਰ ਤੋਂ ਵੀ ਘੱਟ ਜਿਹੜਾ ਏਰੀਆ ਹੈਗਾ, ਇਹ ਇਹਦੇ ਵਿੱਚ ਹੈਗੀ ਆ। ਇੱਕ ਜਿਹੜਾ ਪਿੰਡ ਦੇ ਵਿੱਚ ਅੰਦਰੂਨੀ ਜਿਹੜੀ ਸੜਕ ਹੈਗੀ ਆ, ਭਗਤੂ ਵਾਲਾ ਜਿਹੜਾ ਰਸਤਾ ਹੈਗਾ, ਉਹ ਰਸਤਾ ਜਿਹੜਾ ਉਹ ਵੀ ਜਿਹੜਾ ਤਕਰੀਬਨ 11 ਫੁੱਟ ਜਿਹੜੀ ਰੋਡ ਹੈ, ਉਹ ਬਣ ਕੇ ਤਿਆਰ ਹੋਣੀ ਹੈ। ਸੋ ਚਾਰ ਸੜਕਾਂ ਨੇ, ਜਿਹਦੇ ਚੋਂ ਅੱਜ ਚਾਰ ਜਿਹੜੀਆਂ ਦੋ ਨੇ 18 ਫੁੱਟ ਰੋਡ ਬਣਨੀਆਂ ਨੇ ਤੇ ਦੋ ਨੇ ਜਿਹੜੇ ਉਹ ਲਿੰਕ ਰੋਡ ਬਣਨੇ ਨੇ। ਸੋ ਅੱਜ ਉਹਨਾਂ ਦਾ ਉਦਘਾਟਨ ਕਰਨ ਦੇ ਲਈ ਨਗਰ ਦੇ ਵਿੱਚ ਪਹੁੰਚੇ ਹਾਂ। ਮੈਂ ਧੰਨਵਾਦ ਕਰਦੀ ਹਾਂ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਬਰਸਟ ਜੀ ਦਾ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜੀ ਇੱਕ ਵਿਕਾਸ ਦੀ ਲੀਹ ਜਿਹੜੀ ਤੋਰੀ ਹੈ, ਚਾਹੇ ਨਹਿਰੀ ਪਾਣੀਆਂ ਨੂੰ ਹੋਵੇ, ਚਾਹੇ ਨੌਕਰੀਆਂ ਨੂੰ ਲੈ ਕੇ ਹੋਵੇ, ਚਾਹੇ ਸਾਡੇ ਖੇਡਾਂ ਦੇ ਗਰਾਊਂਡ ਬਣਾਉਣ ਦੀ ਗੱਲ ਹੋਵੇ, ਹਰ ਪਾਸੇ ਜੋ ਵਿਕਾਸ ਜੋ ਮਾਨ ਸਾਹਿਬ ਨੇ ਜੋ ਪੰਜਾਬ ਦੇ ਵਿੱਚ ਕੀਤਾ, ਉਸੇ ਲੜੀ ਦੇ ਤਹਿਤ ਅੱਜ ਨਗਰ ਘਰਾਚੋਂ ਦੇ ਵਿੱਚ ਜਿਹੜਾ ਸੜਕਾਂ ਦਾ ਅੱਜ ਉਦਘਾਟਨ ਜਿਹੜਾ ਉਹ ਕਰਕੇ ਹਟੇ।
ਮੈਡਮ, ਇੱਕ ਨਾ ਅੱਧਾ ਕਿਲੋਮੀਟਰ ਰਸਤਾ ਜਿਹੜਾ ਨਹੀਂ ਬਣਿਆ ਹੋਇਆ ਆਈਐਲ ਦਾ, ਉਹਦਾ ਪੰਗਾ, ਉਹ ਸੋਲਵ ਆਊਟ ਕਰਾ ਦੋ ਤਾਂ ਲੋਕਾਂ ਨੂੰ ਬੜਾ ਸੁੱਖ ਹੋਊ।
ਉਹ ਜਿਹੜੀ ਅਸੀਂ ਚੈੱਕ ਕਰਾ ਲਿਆ ਸੀਗਾ ਜੀ, ਜਿਹੜੀ ਉਹ ਮਾਲਕੀ ਹੈ ਉਹ ਇੰਡੀਅਨ ਅਕਰੈਲਿਕ ਦੀ ਹੈਗੀ ਆ ਤੇ ਉਹਨਾਂ ਨੇ ਸਾਨੂੰ ਕੰਸੈਂਟ ਦਿੱਤੀ ਨਹੀਂ, ਸਹਿਮਤੀ ਦਿੱਤੀ ਨਹੀਂ। ਜੇ ਸਾਨੂੰ ਉਹ ਸਹਿਮਤੀ ਦੇ ਦਿੰਦੇ ਨੇ ਤਾਂ ਅਸੀਂ ਉਹਨੂੰ ਰੋਡ ਨੂੰ ਪੱਕਾ ਕਰ ਲਵਾਂਗੇ। ਉਹਨਾਂ ਵੱਲੋਂ ਸਾਨੂੰ ਜਿਹੜੀ ਸਹਿਮਤੀ ਨਹੀਂ ਮਿਲੀ ਹੈਗੀ।
ਹਾਂ ਮੈਡਮ, ਜਿਹੜੇ ਪਿੰਡਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਹੋਰ ਰੋਡ ਵੀ ਕਾਫੀ ਰਹਿੰਦੇ ਨੇ, ਟੁੱਟੇ ਹੋਏ ਨੇ ਬਹੁਤ, ਉਹਨਾਂ ਦੀ ਮੁਰੰਮਤ ਕਿੰਨੀ ਕੁ ਜਲਦੀ ਸਰਕਾਰ ਵੱਲੋਂ ਮਤਲਬ ਹੋ ਜਾਏਗੀ?
ਆਪਣੇ ਏਰੀਏ ਦੇ ਵਿੱਚ ਤਕਰੀਬਨ ਸਾਰੇ ਰੋਡ ਵੈਸੇ ਤਾਂ ਸਹੀ ਨੇ, ਇੱਕ ਦੋ ਰੋਡ ਹੈਗੇ ਨੇ ਜਿਵੇਂ ਤੁਰੀ ਮਾਝੀ ਵਾਲਾ ਹੋ ਗਿਆ, ਤੇ ਉਹਨਾਂ ਦੇ ਜਿਹੜੇ ਟੈਂਡਰ ਵਗੈਰਾ ਲੱਗ ਗਏ ਨੇ, ਉਹ ਪ੍ਰੀਮਿਕਸ ਆ ਜਿਹੜਾ ਉਹ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਪਾ ਦਿੱਤਾ ਜਾਊਗਾ।